ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਈ ਅੱਜ 5-6 ਦਿਨਾਂ ਬਾਅਦ ਵਲੌਗ ਪਾਉਣ ਲੱਗੇ ਆ, ਤੇ ਟਾਈਮ ਨਹੀਂ ਲੱਗਦਾ ਤਾਂ ਬਾਕੀ ਤੇ ਇੱਕ ਦੋ ਕੰਮ ਜੇ ਅਲਝੇ ਵੇ ਤੇ ਉੱਧਰ, ਉਹਦੇ ਕਰਕੇ ਬਾਕੀ ਅੱਜ ਵਲੌਗ ਪਾਉਣ ਲੱਗੇ ਆ ਬਈ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਬਾਕੀ ਅੱਜ ਬਾਈ ਗੰਨਾ ਇਹਨਾਂ ਨੇ ਕੱਲ੍ਹ ਵੱਢਤਾ ਤਾ, ਤੇ ਆਪਾਂ ਨੇ ਐਤਕੀ ਨਵੀਂ ਪਾਰਟੀ ਆ ਆਪਣੀ। ਦੂਏ ਤਾਂ ਜਵਾਬ ਦੇ ਗਏ, ਕਹਿੰਦੇ ਗੰਨਾ ਬਹੁਤ ਆ ਸਾਡੇ ਕੋਲ। ਪਹਿਲਾਂ ਸਾਈ ਨਹੀਂ ਫੜੀ, ਹੁਣ ਮੌਕੇ 'ਤੇ ਫੇਰ ਜਵਾਬ ਦੇ ਗਈ, ਤੇ ਤਾਂ ਕਰਕੇ ਇੱਕ ਦੋ ਦਿਨ ਲੇਟ ਹੋ ਗਈ ਵੈਸੇ ਤਾਂ ਪਰਚੀ। ਤੇ ਚਲੋ ਕੋਈ ਨਹੀਂ। ਤੇ ਬਾਕੀ ਹੁਣ ਆਪਾਂ ਨੇ ਲੱਦਣ ਲੱਗੇ ਵੇ ਆ। ਆਹ ਸਾਰਾ ਬਾਈ ਵੱਢ ਕੇ ਜਿਹੜਾ 38 ਬਿਮਾਰੀ ਪਈ ਤੀ, ਤਾਂ ਇੱਕ ਪਰਚੀ ਹੋਣੀ ਆ। ਇਹ ਗੰਨਾ ਆਪਣਾ ਹੋਇਆ ਨਹੀਂ ਉੱਕਣਾ। ਆਹ 95 ਆ ਜਿਹੜਾ, ਇਹ ਠੀਕ ਆ, ਇਹ 'ਚ ਹੋ ਜੂਗੀ ਆ। ਫਿਲਹਾਲ ਦੋ ਢਾਈ ਪਰਚੀਆਂ ਤਾਂ ਹੋਣੀਆਂ ਚਾਹੀਦੀਆਂ, ਬਾਕੀ ਦੇਖਦੇ ਆ ਇਹਦੀਆਂ। ਤੇ ਹੁਣ ਇੱਧਰ ਗੰਨਾ ਵੱਢਿਆ ਪਿਆ। ਬਾਕੀ ਪਹਿਲਾਂ ਪੰਮੇ ਵਾਲੇ ਨਾਲ ਟਰਾਲਾ ਕੱਢ ਕੇ ਲਿਆਏ ਤੇ ਕਾਲੇ ਬਾਈ ਦਾ, ਤੇ ਉੱਥੇ ਗੇੜਾ ਲਵਾਉਣੇ ਆ ਬਾਈ ਐਤਕੀ। ਤੇ ਉਹ ਕਹਿੰਦਾ ਬਾਈ ਮੈਂ ਲਾਉਣੇ, ਮੈਂ ਕਿਹਾ ਚੱਲ ਤੂੰ ਲਾ ਦੇ। ਤਾਂ ਕਰਕੇ ਉਹ ਲੈ ਕੇ ਗਿਆ ਵਾ ਸੀਪੇ ਵੀਰ ਇਹਨਾਂ ਦਾ ਗੇੜਾ। ਤੇ ਫਿਰ ਟਰਾਲਾ ਜਿਹੜਾ ਆਪਣੇ ਵਾਲਾ ਤਾ ਨਾ ਵੀ ਆਪਣੇ ਲਾਉਣਾ ਤਾਂ ਉਹਨੇ ਆਪਣੇ ਵਾਲੇ ਟਰਾਲੇ ਨਾਲ, ਸੀਪੇ ਵੀਰ ਇਹਨਾਂ ਦੀ ਪਰਚੀ ਆਈ ਤੀ, ਉਹਨਾਂ ਨੇ ਟਰਾਲਾ ਗਿੱਲਾ ਕਰਤਾ, ਉਹ ਉੱਧਰ ਨਾਲ ਲੰਘ ਗਿਆ ਕਿਰਾਏ ਪਰ ਗੇੜਾ। ਤੇ ਤਾਂ ਕਰਕੇ ਫਿਰ ਹੁਣ ਟਰਾਲਾ ਕਢਾ ਕੇ ਸਵੇਰੇ ਪੰਮੇ ਵਾਲੇ ਟਰੈਕਟਰ ਨਾਲ ਲਾਤਾ ਤਾ, ਆਪਣਾ ਟਰੈਕਟਰ ਉੱਧਰ ਹੌਦੀਆਂ ਪਰ ਤਾਂ ਲੱਗਿਆ ਪਿਆ। ਉੱਥੇ ਤੇ ਹੁਣ ਵਿਹਲਾ ਹੋਇਆ ਤਾਂ ਉਹਨਾਂ ਰੋਟੀ ਪਾਣੀ ਖਾਣਾ, ਤਾਂ ਲਿਆ ਕੇ ਹੁਣ ਟਰਾਲਾ ਉਰੇ ਸੈੱਟ ਕਰਕੇ ਲਾਇਆ। ਪਹਿਲਾਂ ਮੈਂ ਉੱਧਰ ਲਾਇਆ ਤਾਂ, ਉੱਧਰ ਤਾਂ ਇੱਕ ਅੱਤੜ ਪੈਂਦੀ, ਇੱਕ ਖੇਤ ਗਿੱਲਾ ਆ ਆਪਣਾ ਨਰਮ, ਉਹਦੇ ਕਰਕੇ ਬਈ ਫਿਰ ਹੁਣ ਬੈਕ ਕਰਕੇ ਟਰਾਲਾ ਲਿਆਇਆ। ਅੱਧਾ ਕੁ ਸਿੱਪ ਸਿੱਪ ਲੱਦਿਆ ਤਾ ਇਹਨਾਂ ਨੇ, ਤੇ ਬੈਕ ਕਰਕੇ ਲਿਆ ਕੇ ਹੁਣ ਇੱਧਰ ਲਾਇਆ ਪਹੀ 'ਚ। ਉੱਥੇ ਵੀ ਥੋੜ੍ਹਾ ਜਿਹਾ ਗਿੱਲਾ ਹੈ, ਚਲੋ ਦੇਖਦੇ ਉੱਥੇ ਕੱਢ ਦਾਂਗੇ। ਤੇ ਅੱਜ ਟਰਾਲਾ ਕੱਢਣਾ ਆਪਣੇ ਵਾਲੇ ਨਾਲੇ ਪੈਣਾ, ਉਹਨੇ ਹਜੇ ਲੇਟ ਹੋ ਜਾਣਾ, ਲਦਾ ਕੇ ਆਪਾਂ ਬਾਹਰ ਕੱਢ ਕੇ ਖੜਾ ਦਾਂਗੇ। ਬਾਕੀ ਆ ਬੂਟਿਆਂ ਵਾਲਾ ਖੇਤ ਵਾਹਤਾ ਤਾ, ਗਿੱਲਾ ਹੀ ਨਹੀਂ ਬਾਈ, ਗਿੱਲੇ ਨਹੀਂ ਸੁੱਕਦੀ ਹੈਗੀ ਇਹਦੀ। ਤਾਂ ਕਰਕੇ ਹੁਣ ਆਪਾਂ ਡਾਏ ਦਾ ਛਿੱਟਾ ਦਿੱਤਾ ਹੋਇਆ ਤਾਂ ਹੁਣ ਦੁਬਾਰੇ ਵਾਹ ਦਈਏ ਇਹਨੂੰ ਇੱਕ ਵਾਰੀ ਫੇਰ। ਪਹਿਲਾਂ ਟਰਾਲਾ ਆਪਾਂ ਕੱਢ ਦਈਏ ਇਹਨੂੰ, ਟਰਾਲਾ ਕੱਢ ਕੇ ਫਿਰ ਸ਼ਾਮ ਨੂੰ ਵਾਹੁੰਦੇ ਆ, ਕਿਉਂਕਿ ਦਿਨ ਦਿਨ ਆ ਦੇਖ ਲਓ, ਜਿੱਥੇ ਵਾਹਿਆ ਨਹੀਂ ਹੋਇਆ ਤਾਂ ਪਾੜ ਪਾਈ ਵੀ ਤੀ ਮੈਂ, ਇੱਕ ਸਾਈਡ ਨੂੰ ਵਾਹਤਾ ਤਾਂ ਇੱਕ ਸਾਈਡ ਨੂੰ ਮੈਂ ਛੱਡਤਾ ਤਾ, ਤੇ ਹੁਣ ਤਾਂ ਗਿੱਲ ਹਜੇ ਪੂਰੀ ਹੈ ਇਹਦੇ ਵਿੱਚ।
ਫਿਰ ਬਾਕੀ ਬੂਟਿਆਂ ਨੂੰ ਰੇਹ ਪਾਣੀ ਹੁਣ ਲੱਗ ਲੂੰਗਾ। ਤੇ ਜਿਹੜੀ ਆਪਾਂ ਨੇ ਬਈ ਧਾਨਾਂ 'ਚ ਪਾਈ ਆ ਹਨਾ, ਨਾ ਸੌਰੀ, ਕਣਕ 'ਚ ਪਾਈ ਆ ਸਮਾਨ ਲਿਆ ਕੇ ਥੈਲਾ ਉਹ 50 ਕਿੱਲੋ ਵਾਲਾ, ਉਹਦੇ ਸਾਰੇ ਤੱਤ ਹੁੰਦੇ ਆ, ਉਹ ਆਪਾਂ ਨੇ ਆਹ ਬੂਟਿਆਂ 'ਚ ਵੀ ਪਾਉਣਾ, ਇਹਦਾਂ 'ਚ ਵੀ ਪਾਉਣਾ। ਹੁਣ ਇਹ ਬੂਟੇ ਵੀ ਚਲੋ ਫਿਲਹਾਲ ਵਧੀਆ ਚੱਲੇ ਵੇ, ਪਰ ਉੱਕਣਾ ਚੱਲੇ ਨਹੀਂ ਹੈਗੇ ਜਿੱਕਣਾ ਚਾਹੀਦੇ ਤੇ। ਪਤਾ ਨਹੀਂ ਹੁਣ ਨਸਲਾਂ ਗਾਹਾਂ ਗਾਹਾਂ ਖਰਾਬ ਕਰਨ ਲੱਗ ਗਈਆਂ ਬਈ। ਜਿਹੜੇ ਇੱਧਰਲੇ ਇਹ ਜਮੇ ਹੀ ਚਲੋ ਆਪਣੀ ਚਲੋ ਗਲਤੀ ਲਾ ਲਓ ਹਨਾ, ਉਹਦੇ ਕਰਕੇ ਨਹੀਂ ਚੱਲੇ। ਬਾਕੀ ਹੁਣ ਲਦਾਉਨੇ ਪਰਚੀ। ਬਾਕੀ ਪਿੰਡ ਪ੍ਰੋਗਰਾਮ ਵੀ ਅੱਜ ਤਿੰਨ ਪ੍ਰੋਗਰਾਮ ਆ ਬਾਈ ਇਕੱਠੇ ਹੀ, ਉਹਦੇ ਕਰਕੇ ਭੱਜ ਨੱਠ ਪਈ ਵੀ ਸੀ। ਸਵੇਰੇ ਪ੍ਰਧਾਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ, ਆਰੰਭ ਕਰਾਇਆ ਅੱਜ। ਉਹਦੇ ਮੁੰਡੇ ਦਾ ਵਿਆਹ ਹੈ ਪ੍ਰਧਾਨ ਦੇ ਦਾ, ਤਾਂ ਕਰਕੇ। ਫਿਰ ਇੱਕ ਇੱਧਰ ਫੌਜੀ ਵੀ ਉਹਨਾਂ ਦੇ ਆਪਣੇ ਦੇ, ਉਹਨਾਂ ਨੇ ਲੋਹੜੀ ਮਨਾਉਣੀ ਤੀ ਬਈ, ਹੁਣ ਕਰਾਇਆ ਪ੍ਰੋਗਰਾਮ ਜਾਂ ਉੱਧਰ ਵੀ ਆ। ਤੇ ਘਰ ਦੇ ਵੀ ਆਲੇ ਦੁਆਲੇ ਗਏ ਵੀ, ਹੁਣ ਮੈਂ ਵੀ ਉੱਧਰ ਜਾ ਕੇ ਆਇਆ। ਤੇ ਸਵੇਰੇ ਮਹਾਰਾਜ ਦਾ ਸਰੂਪ ਛਡਾ ਕੇ ਆਏ ਆ ਪਹਿਲਾਂ ਉਹਨਾਂ ਦੇ ਘਰਾਂ, ਪ੍ਰਧਾਨਾਂ ਦੇ ਲੈ ਕੇ ਗਏ ਤੇ ਫੁੱਲ ਫੱਲ ਜੀ ਉਹਨਾਂ ਨੇ ਜਹਾਜ਼ ਲਿਆਂਦਾ ਪਿਆ ਤਾਂ ਫਿਰ ਜੱਗੇ ਨੇ। ਬਾਕੀ ਹੁਣ ਉਹਦੇ ਬਾਅਦ ਲੱਗੇ ਆਹ ਕੰਮ ਕਰਨ। ਤੇ ਪੰਚ ਅੱਜ ਸਾਡਾ ਐਤਵਾਰ ਆ ਬਈ, ਉਹ ਕੂਈ ਚੋਂ ਪਤਾ ਨਹੀਂ ਸਫਾਈ ਸਫੂਈ ਕਰਦੇ, ਪਾਣੀ ਨਹੀਂ ਚੱਕਦਾ ਤਾਂ ਇੰਜਣ ਉੱਧਰ ਆ। ਸਵੇਰੇ ਆਇਆ ਤਾਂ ਫਿਰ ਚਲੇ ਗਿਆ। ਬਾਕੀ ਆ ਬੰਦਾ ਅੱਗ ਨੂੰ ਲਾਇਆ ਵੀ ਆਪਾਂ ਨੇ। ਤੇ ਆਪਾਂ ਟਰਾਲਾ ਖੜਾ ਕੇ ਹੁਣ ਟਰੈਕਟਰ ਚੱਲਦੇ ਆ ਘਰ ਨੂੰ, ਘਰਾਂ ਕਰੀਏ ਕੋਈ ਕੰਮ ਕਾਰ। ਲਓ ਜੀ ਬਾਈ, ਇੱਧਰ 735 ਮਿਲਿਆ ਖਾਸੇ ਦਿਨ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ 735 ਸਾਹਿਬ?
ਬਸ ਠੀਕ ਆ ਜੀ।
ਭਾਈ ਤੇਰਾ ਨੁਕਸਾਨ ਹੋ ਗਿਆ ਤਾਂ ਹੈ ਮਿੱਲ 'ਚ।
ਹਾਂ ਜੀ।
ਮੈਂ ਤਾਂ ਤੇਰੀ ਵੀਡੀਓ ਹੀ ਦੇਖੀ, ਮੇਰੇ ਤੇ ਤਾਂ ਹਾਲ ਚਾਲ ਵੀ ਨਹੀਂ ਪੁੱਛ ਹੋਇਆ।
ਚਲੋ, ਇਹ ਨੁਕਸਾਨ ਨਹੀਂ ਹੁੰਦਾ, ਇਹ ਬਚਾਓ ਹੁੰਦਾ।
ਚੱਲ ਬਚਾਓ ਹੋ ਗਿਆ ਜੋ ਵੀ ਆ, ਪਰ ਵੈ ਜੋ ਲਿਖਿਆ ਪਿਆ ਉਹ ਤਾਂ ਹੋਣਾ ਹੀ ਆ।
ਹੋਰ। ਚਲੋ।
ਇਹ ਕਿੱਥੇ ਟਲਦੀ, ਬਸ ਐਂ ਆ ਸੱਟ ਪੇਟ ਤੇ ਬਚਾਓ ਹੋ ਗਿਆ।
ਸੱਟ ਫੇਟ ਬਚ ਗਈ, ਹੋਰ ਤਾਂ ਕੁਝ ਨਹੀਂ।
ਕਿਤੇ ਨਹੀਂ, ਜੋ ਹੋਣਾ ਉਹ ਤਾਂ ਹੋਏ ਜਾਣਾ।
ਹੂੰ। ਆ ਕਿੰਨੇ ਨੰਬਰ ਵਾਲੀ ਚਲਾਈ ਤੇ?
ਕਿਹੜੀ ਇਹ ਹੈਗੀ ਆ? ਹੋਈ ਦੂਜੇ ਗਰੁੱਪ ਦੀ, ਦੂਏ ਗਰੁੱਪ ਵਾਲੀ।
ਦੂਏ ਗਰੁੱਪ ਵਾਲੀ। ਅੱਛਾ।
15,000 ਆ? ਹਾਂ, 15,000 ਕੁਛ ਆ।
15,645 ਦੀ ਤੇਰੀ।
45 ਦੀ।
ਤੇ ਇਹ ਜਾਣੀ ਅਸੀਂ 15,670 ਵਾਲੀ ਆਂਦੀ ਲਾਤੀ।
ਤੇਰੇ ਬੇਲ ਨਹੀਂ ਲੋਟ ਆਈ ਹੈ ਨਾ ਉਹ ਚ, ਗੰਨੇ ਚ।
ਹਾਂ।
ਮੇਰੇ ਬਚਾਓ ਹੋ ਗਿਆ, ਮੇਰੇ ਚੜੀ ਉਹਦੀ।
ਸਪਰੇਅ ਕਰ ਦਿੰਦਾ ਤਾਂ ਸੁੱਕ ਜਾਂਦੀ ਸੀ।
ਹਾਂ।
ਕੋਈ ਕਿਤੇ ਨਾ ਕਿਤੇ ਰਹਿੰਦੀ ਉਹ ਥੱਲੇ, ਗੰਨੇ 'ਚ ਪ੍ਰੋਪਰ ਸਪਰੇਅ ਥੋੜੀ ਹੁੰਦੀ।
ਕੱਚ, ਕੱਚ ਨਾ, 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 ਕੱਚ ਤਾਂ ਰਹੇ ਜਾਂਦੇ ਆ।
ਕੱਚ ਫੇਰ ਉੱਪਰ ਹੁਣ
ਹੁਣ ਮੈਨੂੰ ਇਹ ਚ ਲੱਗਦੀ ਆ ਮਾੜੀ ਮੋਟੀ ਹੋਊਗੀ, ਇਹ ਚ ਤਾਂ ਹੈ ਨਹੀਂ ਤੀ, ਇਹ ਤਾਂ ਆਗ ਨਹੀਂ ਖਾ, ਇਹ ਬਿਮਾਰੀ ਆਗ ਨੇ ਸਣੇ ਹੀ ਖਾ ਗਿਆ।
ਮੇਰੇ 'ਚ ਨਹੀਂ 38 ਦਾ ਤਾਂ ਆਹੀ ਕੰਮ ਆ।
38 ਦਾ ਤਾਂ ਯਾਰ ਬਹੁਤ ਬੁਰਾ ਹਾਲ ਆ।
ਹਾਂ।
ਇਹ ਤਾਂ ਗਾਹਾਂ ਨੂੰ ਮੂਧਾ ਗਿਆ, ਮੈਂ ਤਾਂ ਉਹ ਵੀ ਨਹੀਂ ਰੱਖਣਾ ਇੰਨਾ ਕੁ ਮੂਝਾ ਵੀ ਕਿਤੇ।
ਵੀ ਸਲਾਹ ਨਹੀਂ ਦੇਣੀ ਕਿਸੇ ਨੂੰ 38 ਦੀ।
ਨੌ ਤੇ ਵੀ ਨਹੀਂ ਰੱਖਣਾ।
ਪਰ ਉਹ ਆ ਚੱਲ ਜਦ ਤੱਕ ਰਿਹਾ ਇਹ ਰਾਜਾ ਰਿਹਾ ਬੀਜ।
ਹੈਂ ਰਾਜਾ, ਸਹੀ ਗੱਲ ਆ।
ਚਲੋ ਹੁਣ ਬਿਮਾਰੀ ਪੈ ਗਈ।
ਟਾਈਮ ਟਾਈਮ ਆ, ਹਰੇਕ ਚੀਜ਼ ਦਾ ਟਾਈਮ ਆ।
38 ਦਾ ਲੋਕ ਅੱਖਾਂ ਮੀਚ ਕੇ ਬੀਜ ਦਿੰਦੇ ਤੇ।
ਹਾਂ, ਜਦ ਇਹ 38 ਉਹ ਮਸ਼ਹੂਰ ਹੋਇਆ ਤਾਂ ਜਦ ਮੈਂ ਬੀਜਿਆ ਤਾਂ ਪੂਰਾ।
ਹੁਣ 18 ਨੂੰ, ਹਾਂ, ਹੁਣ 18 ਨੂੰ, ਹੁਣ 18 ਨੂੰ ਕੋਈ ਪੁੱਛਦਾ ਨਹੀਂ।
ਹੁਣ 18 ਨੂੰ
ਤਾਂ 18 ਨੂੰ ਹੁਣ ਬਿਮਾਰੀ ਪੈਣ ਲੱਗ ਗਈ, 2 ਸਾਲ ਨੂੰ 18 ਨੂੰ।
ਲੱਗ ਗਈ ਪੈਣ।
ਹਾਂ।
ਆਹ ਦੇਖੋ ਜੀ, ਬੜੇ ਬੰਦੇ ਮਿਲੇ ਅੱਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹੋਰ?
ਵਧੀਆ, ਠੀਕ ਹੈ।
ਕਿੱਧਰ ਰਹਿਣਾ?
ਇੱਧਰ ਨੂੰ ਆਇਆ, ਧੁੱਪਾਂ ਕਾਹਨੂੰ ਖੜਾ, ਧੁੱਪਾਂ 'ਚ ਕਾਹਨੂੰ ਖੜਾ?
ਹੈ ਹਾਂ, ਧੁੱਪਾਂ ਕਿੱਥੇ ਆ,
ਹਾਂ,
ਹਾਂ, ਕਿੱਧਰ ਘੁੰਮੇ ਆਏ?
ਸ਼ਾਮਾਂ ਹੀ ਆ।
ਪ੍ਰਧਾਨ ਵੱਲ ਤੇ।
ਪ੍ਰਧਾਨ ਕਿ ਨਹੀਂ ਆਇਆ।
ਅੱਛਾ, ਉੱਧਰ ਤੇ ਹੀ ਆਏ ਆ। ਬਾਈ ਹੁਣ ਤਾਂ ਪ੍ਰੋਗਰਾਮ ਵੀ ਆ, ਕੀ ਚਾਹਤਾ ਸਾਰੀ ਮਾਲਾ ਦਾ,
ਸਾਰੇ ਹੀ, ਪੈਰ ਵੀ, ਹੱਥ ਵੀ, ਸਾਰੇ ਕੁਝ ਘੀ 'ਚ ਆ।
ਹੱਥ ਵੀ, ਜਿੱਥੇ ਮਰਜ਼ੀ ਚਲੇ ਜਾਓ ਕੁਛ ਨਾ ਕੁਛ ਮਿਲੇ ਜਾਂਦਾ ਹੈ।
ਹਾਂ, ਘੀ 'ਚ ਆ।
ਉਹਦੇ ਘਰ ਦੇ ਨੇੜੇ ਪ੍ਰੋਗਰਾਮ ਚੱਲਦਾ, ਉੱਥੇ ਬੈਠਣਾ ਔਖਾ ਹੋਇਆ ਵਾ ਅੱਜ।
ਹਾਂ
ਅੱਛਾ ਉੱਥੇ, ਹਾਂ ਉਹਦਾ ਡੀਜੇ ਲੱਗੇ, ਉਹ ਤੁਹਾਡੇ ਇੱਧਰ ਨੂੰ ਆ ਨਾ ਡੀਜੇ ਲੱਗੇ ਹੋਏ ਕੰਧ ਨਾਲ।
ਹਾਂ, ਡੀਜੇ ਦੇ ਧੌਂਕ ਬਹੁਤ ਆ। ਹਾਂ, ਅੰਦਰ ਵੀ ਕੰਬਦੇ ਆ, ਧਰਤੀ ਸਾਰੀ ਕਮਾਉਂਦੇ, ਪਤਾ ਨਹੀਂ ਕਿਹੋ ਜਿਹੀ ਚੀਜ਼ ਆ ਉਹ ਕਮਾਉਣ ਵਾਲੀ।
ਉਹ ਯਾਰ, ਉਹ ਕਰਮਜੀਤ ਨੇ ਦੇ ਲਾ, ਉਹ ਲਾਏ ਤੇ ਉਹਨਾਂ ਦੇ ਬਰਥਡੇ 'ਚ, ਕਰਮਜੀਤ ਦਾ ਵਿਆਹ ਦਾ ਯਾਦ, ਕਰਮਜੀਤ ਦਾ ਐ ਜੈਲੇ ਦੇ ਬਰਥਡੇ
ਕਿਹਦੇ? ਹਾਂ
ਹਾਂ, ਜੈਲਿਆਂ ਦੇ।
'ਚ ਸ਼ੀਸ਼ੇ ਸਾਡੇ ਹਿੱਲਦੇ ਤੇ ਇੱਧਰ।
ਹਾਂ ਹਾਂ, ਉਹ ਤਾਂ ਕੰਬਦੀ ਆ। ਇਹ ਬੇਸਨ ਹੀ
ਕੋਈ ਬਗੈਰ ਧਮਕ ਜੀ ਤੇ ਕੀ ਸੁਣ ਲੈਣ, ਜੇ ਸੁਣਨਾ ਉਹਦੇ ਗੱਲ ਜ਼ਰੂਰੀ ਹੁੰਦੇ।
ਹੈ।
ਫੇਰ ਨਹੀਂ ਗੱਲ ਬਣਦੀ,
ਨਾ ਨਾ ਨਾ, ਕਿੱਥੇ ਸਟੈਪ ਨਹੀਂ ਨਾ ਚੱਕ ਹੁੰਦਾ।
ਫੇਰ ਲੁੰਗੀ ਡਾਂਸ ਨਹੀਂ ਨਾ ਹੁੰਦਾ।
ਨਾ ਚਲੋ ਉਹਦਾ ਸਟੈਪ ਮੰਨਿਆ ਜਾ, ਤੇਰੇ ਵੀ ਕੱਲ ਟਰੈਕਟਰ ਨਿਕਲਿਆ ਤਾ ਨਾ,
ਹਾਂ
ਹਾਂ,
ਕੱਲ ਨਿਕਲਿਆ ਤਾ, ਉਹ ਵੀ ਧਰਤੀ ਲਾਉਂਦਾ ਜਾਂਦਾ ਤਾ, ਉਹਦੇ ਤਾਂ ਸਟੈਪ ਚੱਕਣ ਦੀ ਲੋੜ ਨਹੀਂ ਹੁੰਦੀ।
ਨਹੀਂ ਨਹੀਂ, ਮੈਂ ਕਦ ਕੱਢਿਆ ਟਰੈਕਟਰ? ਅੱਜ ਲਿਆਇਆ ਮੈਂ ਸੈਲਰ ਚੋਂ
ਕੱਲ ਆਇਆ ਪਤਾ ਨਹੀਂ ਪਰਸੋਂ ਤੂੰ ਟਰਾਲਾ ਪਾ ਕੇ ਨਹੀਂ ਲਿਖਿਆ ਉਰੇ, ਇੱਥੇ ਟਰਾਲਾ ਮੈਂ ਦੇਖਿਆ ਤੇਰਾ ਪਾਇਆ ਵਾ।
ਪਰਸੋਂ।
ਕੱਲ ਦੀ ਗੱਲ ਹੈ,
ਨਹੀਂ, ਮੈਂ ਤਾਂ ਟਰਾਲਾ,
ਕੱਲ ਦੀ ਉਹ ਹੈ ਬੈੱਡ ਜੀ ਵਾਲਾ ਟਰਾਲਾ ਤਾਂ ਤੇਰੇ ਮਗਰ ਪਾਇਆ ਵਾ।
ਉਹ ਨਹੀਂ, ਮੇਰਾ ਟਰੈਕਟਰ ਹੀ ਨਹੀਂ ਆਇਆ ਉਰੇ,
ਇਹ ਨਹੀਂ ਹੋਣਾ।
ਇਹਦਾ ਹੀ ਟਰੈਕਟਰ ਤਾਂ
ਉਹ ਆਇਆ ਹੀ ਨਹੀਂ ਮਾਸੜ।
ਉਹ ਆਇਆ ਲੱਕੜੀ ਲੈਣ ਜਾਂਦਾ, ਉਹ ਨਾ ਹੋਵੇ
ਨਹੀਂ ਨਹੀਂ, ਉਹ ਨਹੀਂ ਤਾਂ ਟਰੈਕਟਰ ਮੇਰਾ ਨਹੀਂ ਆਇਆ, ਹੋਰ ਹੋਣਾ ਕਿਸੇ ਦਾ।
ਬੇਡਣ ਟਰਾਲਾ ਦਾ ਸੀਜ਼ਨ ਦੇ ਲੈ ਕਿਹੜਾ ਚੱਲਦਾ, ਲੱਕੜੀ ਵਾਲੇ ਦੇ ਵਿੱਢ ਲੈ ਵੀ ਹੁਣ ਤਾਂ।
ਨਾ ਮੇਰੇ ਲੱਗਿਆ ਹੋਇਆ ਸੈਲਰ 'ਚ ਖੜਾ ਟਰਾਲਾ,
ਹੈਗਾ, ਬੈੱਡ ਲੱਗਿਆ ਵਾ।
ਉਹਨੂੰ ਲੱਗਿਆ ਪਰ ਆਇਆ ਨਹੀਂ ਟਰੈਕਟਰ।
ਉਹ ਸਾਲਾ ਅਸੀਂ ਉਹ ਸਭਾ ਦੇਖਿਆ ਹੋਇਆ, ਇਹ
ਮੈਂ ਤਾਂ ਹੈ ਹੀ ਨਹੀਂ ਤਾਂ ਕੱਲ ਵੀ ਨਾ ਪਰਸੋਂ।
ਕਿਆ
ਲੈ ਸਭਾ ਨੂੰ ਟਰਾਲਾ, ਉਹਦੇ ਬਾਅਦ ਤਾਂ ਦੇਖਿਆ ਨੀ, ਉੱਥੇ ਹੀ ਖੜਾ ਉਹ।
ਉਹ
ਇਹਦੇ ਮਗਰ ਕੱਲ ਦਾ ਪਤਾ ਨਹੀਂ ਪਾਸੋਂ ਟਰਾਲਾ ਪਿਆ ਵਾ, ਚੌਥੇ ਊਂ ਟਰੈਕਟਰ ਖੇਤ ਵਾਹੁਣਾ ਵਾ ਦੱਸ ਕੇ।
ਉਹ ਤਾਂ ਉਦਣ ਜਿੱਦਾਂ ਬਾਹਣਾ ਉਦਣ ਹੀ ਆਇਆ ਤਾਂ, ਉਹ
ਹਾਂ,
ਜਵੀ ਬੀਜੀ ਇੱਧਰ ਜਵੀ ਬੀਜੀ ਉਰੇ।
ਨਹੀਂ ਤਾਂ ਆਇਆ ਜਬੀ। ਹਾਂ ਬੀਜੀ ਵੀ ਆ।
ਜਿੱਧਰ ਜਵੀ ਬੀਜਣਾ ਉਧਰ ਟਰਾਲਾ ਪਾਇਆ ਵਾ ਨਾ।
ਨਹੀਂ,
ਇਹ ਸਮਝ ਗਿਆ ਮੈਂ, ਤੁਹਾਡੇ ਰਿਸ਼ਤੇਦਾਰਾਂ ਦਾ ਤਾਂ।
ਉਹ ਪੰਤ ਦਾ,
ਹਾਂ, ਭੰਤ ਦਾ ਉਹ।
ਵਾਹ, ਬਸ ਫੇਰ।
ਉਹ ਸੀਟੀਆਂ ਨਾ ਉਹ ਲੈਣ ਆਇਆ ਦਾ।
ਹਾਂ,
ਹਾਂ, ਆਹ ਛਟੀਆਂ ਨੂੰ ਦੱਸ ਵਿੱਚ ਉਹ ਗੇਰੀ
ਚੰਗਾ
ਛੜੀਆਂ ਨੂੰ ਨਾ
ਪੱਤੀ ਜੀ ਮੈਂ ਦੇਖੀ, ਮੈਂ ਹਾਂ ਹੁਣ ਮੇਰੇ ਯਾਦ ਆ ਗਿਆ, ਹੈਗਾ ਨਾ ਟਰਾਲਾ ਬੇਟਾ ਵਾਲਾ।
ਚੰਗਾ ਚੰਗਾ, ਉਹ ਭੈਣ ਨਾਲ ਕੋਲ ਭੇਜਿਆ ਪ੍ਰਾਹੁਣੇ ਦਾ ਟਰੈਕਟਰ ਤਾਂ ਉਹ ਪੰਤ ਲੈ ਕੇ ਆਇਆ ਵਾ ਤਾਂ
ਬਸ ਬਸ ਬਸ, ਕੱਲ ਦੀ ਗੱਲ ਹੈ ਕਿ ਪਰਸੋਂ ਦੀ ਇਹ?
ਸਾਡੇ ਬਾਈ ਪਰਸੋਂ ਤੇ
ਪਰਸੋਂ ਚੌਥੇ ਦੀ ਉਹ। ਹਾਂ,
ਪਰਸੋਂ ਦੀ ਉਹ ਹੈ, ਚੌਥੇ ਤਾਂ ਹੈ ਨਹੀਂ।
ਸਾਡੇ ਬਾਈ ਵਰਜਨ ਅਪਡੇਟ ਹੋਣੇ ਵਾਲੇ ਥੋੜੇ,
ਹਾਂ,
ਇਹ ਗੱਲ ਨਹੀਂ ਗੌਰ ਦੇ ਹੁੰਦੀ ਹੈ।
ਨਹੀਂ ਟਰੈਕਟਰ ਵੀ ਉਹਦਾ ਹੀ ਤਾਂ
852 ਦਾ।
ਉਹਦਾ ਇਹ ਪ੍ਰਾਹੁਣੇ ਦਾ, ਪ੍ਰਾਹੁਣੇ ਦਾ।
800 ਵਜੇ ਇਹਦਾ ਹੀ ਤਾਂ ਮੈਨੂੰ। ਅੱਛਾ, ਉਹ ਜਣੀ
ਉਹਦੀ ਉਹ ਮੂਹਰੇ ਉਹ ਲਾਈ ਪਈ ਜਾਲੀ ਜੀ,
ਹਾਂ ਕੱਪੜਾ ਜਿਹਾ
ਹਾਂ,
ਕੱਪੜਾ ਜਿਹਾ ਲਾਇਆ ਫੇਰ
ਉਹਨਾਂ ਨੇ ਨਵਾਂ
ਉਹ ਵੀ ਧਰਤੀ ਹਿਲਾਉਂਦਾ ਤਾ,
ਨਹੀਂ ਹੁੰਦਾ।
ਲੱਤਾ ਹੈ ਉਹਨਾਂ ਨੇ ਟਰੈਕਟਰ, ਉਹ ਸੈਕਿੰਡ ਹੈਂਡ ਲੱਤਾ ਦਾ।
ਹਾਂ, ਕਿਆ ਬਾਤ ਹੈ ਹੈ।
ਉਹ ਵੀ ਹਿਲਦੀ ਧਰਤੀ ਬਾਈ। ਤਾਂ ਮੈਂ ਦੱਸਦਾ ਵੈਸਾ ਫੇਰ ਇਹਦੇ ਸਮਝ ਨਾ
ਉਹ ਨਹੀਂ, ਉਹ ਆਵਾਜ਼ ਜ਼ਿਆਦਾ ਚੱਕਦਾ।
ਆਹੋ, ਮੈਂ ਘਰ ਤੇ ਦੇਖਿਆ ਤਾਂ ਮੈਂ
ਪੰਤ
ਹਾਂ
ਸੱਦਿਆ ਜਦੋਂ ਲੰਘਿਆ।
ਪੰਤ ਰਾਤ ਨਹੀਂ ਡਿੱਗਿਆ ਹੋਇਆ ਸਪੀਕਰ ਮੈਂ।
ਉਹ ਨਹੀਂ, ਉਹ ਚੱਕ ਕੀ ਰੱਖਦਾ, ਉਹ ਪਿੰਡ ਉਹਦੇ ਉਕੜੇ ਹੀ ਚੱਲਦੇ ਆ ਨਾ, ਉਕੜੇ ਚੱਕ ਕੇ ਰੱਖਦਾ।
ਅੱਛਾ, ਆਪਣੇ ਆਪਣੇ ਇਲਾਕੇ ਦਾ ਫਰਕ ਆ ਕਿ ਨਹੀਂ ਹੁਣ?
ਆਪਣੇ ਆਪਣੇ ਇਲਾਕੇ ਦਾ ਫਰਕ ਆ।
ਉਹ ਨਦੀ ਮਾ ਫਿਰੀ ਜਾਂਦਾ ਉੱਥੇ ਆਵਾਜ਼ ਚੱਕੀ, ਦੂਰ ਖੇਤ ਆ ਨਾ ਉਹਨਾਂ ਦੇ।
ਨਾ ਵਧੀਆ, ਰਾਤ ਬਰਾਤ ਭੂਤ ਪ੍ਰੇਤ ਨਹੀਂ ਨੇੜੇ ਲੱਗਦੇ।
ਰੌਣਕ ਰੌਣਕ ਮੇਲਾ ਰਹਿੰਦਾ।
ਬਾਈ ਇੱਕ ਪਰਚੀ ਹੋਰ ਹੋਣੀ ਤੇਰੀ, ਮੈਂ ਕਹਿੰਦਾ ਇੱਧਰ।
ਨਾ
ਹਾਂ,
ਨਹੀਂ, ਇਹ 95 ਦੀ ਹੋ ਜਾਣੀ ਦੋ ਤਾਂ ਮੈਨੂੰ ਉਮੀਦ ਆ।
ਨਾ,
ਅੱਛਾ, ਆਹ 38 ਦਾ ਹੈ।
ਤਿੰਨ ਪਰਚੇ ਹੋਣੀ ਇਹਦੀ ਟੋਟਲ।
ਇਹ 38 ਇਹ ਬਿਮਾਰੀ ਨੇ ਖਾ ਲਿਆ ਨਾ, ਤਾਂ ਨਹੀਂ ਹੋਈ।
ਹਾਂ,
38 ਦਾ ਕਿਹੜਾ ਆ ਗਿਆ ਦੇਖਿਆ ਇਹਦੇ ਪਰ।
ਹੈਂ?
ਚੱਲ ਗੰਨਾ ਜਿਹੜਾ ਹੋ ਗਿਆ ਲਾਹੇ ਦਾ ਹੀ ਆ, ਬੂਟੇ ਤਾਂ ਹੋ ਗਏ ਤੇਰੇ।
ਬੂਟੇ ਹੋ ਗਏ। ਬੂਟਾ ਵੀ ਮਾਸੜ ਹੁਣ ਨਾ ਇਹ ਸਾਲਾ ਕਰਨ ਲੱਗ ਗਿਆ ਹੇਰਾ ਫੇਰੀ, ਬੂਟਾ ਯਾਰ ਚੱਲਿਆ ਨਹੀਂ ਬਾਈ। ਕਹਿਣ ਜਿਕਣ ਯਾਰ ਨਹੀਂ, ਜੋ
ਬੂਟਾ ਮਾੜਾ ਚੱਲਿਆ।
ਇਹਦੇ ਕਹਿਣ ਦਾ ਮਤਲਬ ਵਿੱਚ ਉਹ ਆ ਦੇ, ਆਹ ਉਹ ਨਸਲ ਆ, ਉਹ ਚਿੱਟੀ ਆ, ਕਾਲੀ ਨਸਲ।
ਹੁਣ ਜਾ ਕੇ ਦੇਖ, ਜਾ ਕੇ ਵਿੱਚ।
ਦੇਖ, ਉਹ ਬੂਟਾ ਵੀ ਖੜਾ, ਆਹ ਬੂਟਾ ਹੁਣ ਇਹ ਬੂਟੇ ਨੇ ਯਾਰ ਮਾਰਨਾ।
ਆ ਠੀਕ ਆ, ਮਾਰ ਲਿਆ, ਤੂੰ ਵਿੱਚ ਵਿੱਚ ਦੇਖੀ ਜਾ ਕੇ, ਵਿੱਚ ਬੂਟਿਆਂ ਦਾ ਰੰਗੇ ਫਰਕ ਆ।
ਫਰਕ ਪਿਆ ਪਿਆ, ਫਰਕ ਤਾਂ ਪਿਆ।
ਵੀ ਮਿਕਸ ਕੰਮ ਕਰ ਗਿਆ ਹੁਣ। ਹੁਣ ਐਤਕੀ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮਿਕਸ ਨਾ ਹੋਵੇ। ਹੁਣ ਇੱਧਰ ਨੂੰ ਨਿਗਾਹ ਮਾਰ ਮਾਸੜ, ਆਹ ਲਾਈਨਾਂ ਚ ਨੂੰ। ਇਹ ਚ ਰੰਗ ਦੇਖ ਚਮਕਦੇ ਅਲੱਗ ਅਲੱਗ। ਉਹ ਵਿੱਚ ਚਿੱਟਾ ਏ ਕੋਈ, ਉਹ ਕਾਲਸ ਪਰ। ਉਹ ਨਹੀਂ ਮੈਂ ਕਹਿੰਦਾ ਵੀ ਬੂਟਾ ਨਹੀਂ ਚੱਲਿਆ, ਬੂਟਾ ਚੱਲਿਆ ਠੀਕ ਆ।
ਚੱਲਿਆ ਵਾ ਠੀਕ ਆ।
ਕਹਿਣ ਦਾ ਮਤਲਬ ਵੀ
ਜਿਹੜੇ ਦਾ ਰੰਗ ਆ, ਇਹਦਾ ਫਰਕ ਪੈ ਗਿਆ, ਬੂਟਾ ਹੈਗਾ ਵਿੱਚ ਰਲਾ। ਹੁਣ ਮੈਂ ਉੱਥੇ ਲਾਏ ਤੇ 350 ਬੂਟਾ ਲੱਗਿਆ ਵਾ।
ਹਾਂ।
ਹੈਗੇ ਪੰਜ ਚਾਰ ਬੂਟੇ ਵਿੱਚ ਮਿਲਾਵਟ ਵਾਲੇ ਹੋਰ।
ਚੱਲ ਇੰਨੇ ਕੁ ਤਾਂ ਕੋਈ ਚੱਕਰ ਨਹੀਂ, ਇਹ ਚ ਪਰ ਜ਼ਿਆਦਾ, ਇਹ ਚ ਜ਼ਿਆਦਾ ਪੈ ਹੋ ਗਿਆ।
ਲਿਆ ਬਾਬੂ ਤੇ।
ਹੈਂ?
ਬਾਬੂ ਤੇ ਲਿਆ।
ਹਾਂ।
ਕਿੰਨੀ ਜਗ੍ਹਾ ਹੈ?
ਕਿਹੜੀ ਹੈ? 1.5 ਕਿੱਲਾ ਮੇਰਾ ਟੋਟਲ, ਵਿੱਚੇ ਮੋਟਰ।
3 ਵਿੱਘੇ ਹੋਊਗਾ ਕਿ 2?
ਤਿੰਨ ਹੈਗਾ।
ਤਿੰਨ ਹੈ ਨਾ।
ਤਿੰਨ ਹੋਊਗਾ।
ਠੀਕ ਆ ਫਿਰ, ਬਿਮਾਰੀ ਨਾਲੋਂ।
ਹੁਣ ਮੱਕੀ ਬੀਜ ਦੂੰਗੇ ਇਹਦੇ ਚ।
ਜਿਹੜੀ ਸਾਈਡਾਂ ਵਾਲੀ?
ਹਾਂ, ਸਾਈਡ ਵਾਲੀ ਮਸ਼ੀਨ ਤੇ ਵਜਾ ਦੂੰਗੇ। ਇਹਨੂੰ ਗਿੱਲ ਬਥੇਰੀ ਆ, ਟਰਾਲਾ ਪਹਿਲਾਂ ਮੈਂ ਉੱਧਰ ਲਾ ਹਾਂ, ਕੱਢ ਦਿੰਦੀ ਆ, ਉਹਨੂੰ ਤਾਂ ਕੋਈ ਚੱਕਰ ਨਹੀਂ।
ਸਾਈਡ ਕੱਢ ਦੂਗੀ ਉਹ।
ਇਹ ਐਡਾ ਨਹੀਂ ਹਜੇ ਹੋਇਆ ਯਾਰ। ਇੱਕ ਹੋਰ ਆ, ਜਿਹੜੇ ਉਹ ਮੇਰੇ ਪਰਾਂ ਬੂਟੇ ਆ, ਮੈਂ ਵਾਹੇ ਆ ਰੂਟਾਵੇਟਰ ਨਾਲ, ਐਨ ਉੱਪਰ ਰੱਖ ਰੱਖ ਕੇ, ਉੱਪਰੇ ਪਈਆਂ ਯਾਰ ਜੜਾਂ।
ਹਾਂ, ਮੇਰੇ ਲਈ ਦਿਖਦੀਆਂ ਦੂਰ ਦੂਰ ਤੱਕ।
ਇਹ ਕਿਆ ਚੱਕਰ ਆ? ਪਹਿਲਾਂ ਨਹੀਂ ਆਉਂਦੇ ਤੇ ਯਾਰ।
ਗੱਲ ਪਤਾ ਕੀ, ਆਪਣੇ ਗੰਨੇ 'ਚ ਵਾਹ ਨਹੀਂ ਹੋਏ 2 ਸਾਲ। ਹੁਣ ਮਾਸੜ ਆ, ਮਾਸੜ ਦੇ ਵਾਹ ਹੋਈ ਜਾਂਦੇ, ਇਹ ਦਿਖਣੀ ਨਹੀਂ ਜੜ।
ਮੇਰੇ ਜੜ ਨਹੀਂ ਦੀ ਜਿਹੜੀ
ਹੁੰਦੀ ਮਾੜੀ ਮੋਟੀ ਬਰੀਕ, ਉਹ ਨਿਕਲ ਹੀ ਗਈ ਪਹਿਲਾਂ ਹੀ।
ਹੁੰਦੀ ਹੈ, ਰੂਟਾਵੀਟਰ ਵੱਢ ਦਿੰਦਾ ਇਹ। ਹੁਣ ਤੇ 2 ਸਾਲ ਬਾਅਦ ਛੇੜਿਆ ਖੇਤ।
ਇਹ ਵੀ ਆ।
ਉਹਦੀ ਜੜ ਇੰਨੀ ਥੱਲੇ।
ਉਹ ਮੈਨੂੰ ਤਾਂ ਐਂ ਡਰ ਲੱਗੀ ਆ, ਮੈਂ ਕਿਹਾ ਜਿਕਣਾ ਬੂਟਾ ਨਾ ਰੁਕ ਜਾਵੇ ਯਾਰ, ਜੜ ਵੱਢ ਹੋ ਗਏ ਜਿਕਣਾ।
ਇਹ ਚੱਲਦੇ ਹੀ ਤਾਂ ਇਹਦੀ ਜੜਾਂ ਨਹੀਂ ਵੱਢ ਹੁੰਦੀਆਂ 2 ਸਾਲ ਚ।
ਹਾਂ, ਹਾਂ।
ਆਪਾਂ ਕਹਿੰਦੇ ਗੰਨੇ 'ਚ ਬੂਟਾ।
ਸਹੀ ਗੱਲ ਆ।
ਉਹਦੀ ਜੜਾਂ ਨਹੀਂ।
ਮੇਨ ਇਹੀ ਕਾਰਨ ਆ।
ਹੁਣ ਉਹ 2 ਸਾਲ ਦੇ ਹੋ ਗਏ ਪਰਲੇ, ਹੈਂ?
ਹਾਂ, 2 ਸਾਲ ਦੇ, ਉਹ ਵੀ ਵਧੀਆ ਚੱਲ ਪਏ।
ਦੇਖਦੇ ਆ, ਵਧੀਆ ਚੱਲੇ ਸੋਹਣੇ ਬੂਟੇ।
ਬਾਹੀ ਨੂੰ ਵਧੀਆ ਬਾਈ ਨਜ਼ਾਰਾ, ਮੈਂ ਤਾਂ ਦਵੱਲੇ ਵਾਲੀ ਬਾਹੀ ਲਾਉਣੀ ਆ।
ਅਸੀਂ ਜਾਂਦੇ ਹੁੰਦੇ ਤੂੰ ਤੈਨੂੰ ਜਿੱਧਰ ਮਰਜ਼ੀ ਦੇਖ ਲੈ ਵੀ ਐਨ ਇੱਕ ਸਾਰ ਦਿਖਦੇ।
ਹਾਂ, ਦਵੱਲੇ ਬਾਹੀ ਦਾ ਫਰਕ ਆ, ਹੁਣ ਮੈਨੂੰ ਗਡਾਈ ਕਰਾਉਣੀ ਪੈਣੀ ਆ ਇਹਨਾਂ ਦੀ। ਉਹਦੇ ਗਡਾਈ ਦੀ ਲੋੜ ਹੀ ਨਹੀਂ, ਦਵੱਲੇ ਨੂੰ ਬਾਹੀ ਕਰਨ ਨਾਲੇ ਸਫਾਈ ਨਾਲੇ।
ਇੱਕ ਦਿਹਾੜੀ ਲੱਗਣੀ ਵੀ ਆਲੇ ਦੁਆਲੇ ਤੇ ਗੁੜਦੇ ਬਸ।
ਇਹਦੇ ਚ ਤਾਂ ਲਾਉਣੀ ਪੈਣੀ ਆ, ਉੱਧਰ ਨਹੀਂ ਲੋੜ।
ਹਾਂ।
ਬਾਕੀ ਲੱਦ ਹੋ ਰਹੀ ਬਾਈ ਪਰਚੀ, ਫਿਰ ਦਿਖਾਉਣੇ। ਇੱਧਰ ਵੀ ਗਿੱਲਾ ਜਿਹਾ ਪਿਆ, ਹੁਣ ਫਸੂਗਾ ਟਰਾਲਾ।
ਨਹੀਂ, ਨਹੀਂ।
ਨਹੀਂ, ਇੱਥੇ ਖਾਸਾ ਪਾਣੀ ਆ ਅੱਗੇ, ਇੱਥੇ ਨੂੰ ਆ ਕੇ।
ਪਾਣੀ ਉਹ ਥੱਲੇ ਜਗ੍ਹਾ ਤਾਂ ਕਿੱਡੀ ਹੈ।
ਸਾਹਿਬਜੋਤ ਫਿਰ ਆਹ ਭਰੀਆਂ ਇੱਧਰ ਲਵਾ ਦੇਣੀ ਦੀਆਂ।
ਕਿਹੜੀ ਆ ਤਾਂ ਲਦਾ ਦੂੰਗੇ, ਉਹ ਲੱਦ ਹੋ ਜਵੇ, ਉਹ ਇੱਕ ਲਾਈਨ ਹੋਰ।
ਆਹੋ, ਇੱਥੇ ਖੜਾ ਕੇ ਲਦਾ ਕਿ ਨਹੀਂ?
ਹਾਂ, ਇੱਥੇ ਹੀ ਕਰਾਉਂਗਾ।
ਨਾਲ ਦੀ ਸਾਰੀ ਉਹ ਥੱਲੇ ਜਿਹੜੀ ਰਹਿ ਗਏ, ਤਿੰਨ ਤਾਂ ਲਾਈਨਾਂ ਰਹਿ ਗਈਆਂ।
ਇਹ ਪੰਗਾ ਨਾ ਲਈ ਤਾਂ ਉਹਨੇ ਦੇਖਿਆ ਨਹੀਂ ਹੋਣਾ ਕਾਲੇ ਤੇ।
ਦੇਖ ਲਿਆ ਮੈਂ ਵੀਡੀਓ 'ਚ।
ਦੂਰੇ ਖੜਾ ਕੇ ਲੱਗ ਲੱਦਣਾ, ਆਹ ਪਈ ਆ, ਉਹ ਉੱਤੇ ਲੱਗ ਕੇ ਲੱਦਣ।
ਕਾਲਾ ਦਾ ਫੋਨ ਆਇਆ ਤਾਂ ਮੈਨੂੰ ਚਾਚੇ ਦਾ, ਜਾਂ ਮੈਂ
ਨਹੀਂ ਪੱਟੇ ਟਰਾਲੀ ਨੇ ਤਾਂ ਖੜ ਗਈ।
ਉਹਨੇ ਧੱਕਾ ਜ਼ਿਆਦਾ ਕਰ ਲਿਆ ਪਹਿਲਾਂ ਹੀ, ਖੜਾ ਲਾਤਾ ਟਰਾਲੇ ਨੂੰ।
ਟਾਇਰ ਵੀ ਤੇਰੇ
ਹੈਂ? ਛੱਡਦਾ ਤਾਂ ਨਹੀਂ ਹੈਗਾ ਜੇ ਇੱਕ ਵਾਰੀ ਤੁਰ ਪਿਆ।
ਬਥੇਰਾ। ਯਾਰ, ਹੁਣ ਸਾਡੀ ਟਰਾਲੀ ਦਾਬੂ ਬਹੁਤ ਸੀ ਮਾਸੜ। ਟਰੈਕਟਰ ਸਾਰਾ ਹੀ ਆ ਖੇਤ ਚ ਉਤਰ ਕੇ ਸਾਹਮਣੇ।
ਉਦਣ?
ਹਾਂ।
ਉਦਣ ਵੀ ਟਰਾਲਾ ਪਲਟਣ ਤੇ ਬਚਿਆ ਜਦੋਂ ਮੈਂ ਮੰਡ ਨੂੰ ਜਾਂਦਾ ਤਾ।
ਮੈਨੂੰ ਆਇਆ ਤਾਂ ਵੀ ਇਹਨੇ ਬੈਕ ਕਰਨੀ ਨਹੀਂ, ਉਹ ਚ ਟਰੈਕਟਰ ਨੂੰ ਵਜਨ ਤਾਂ।
ਹਾਂ।
ਟਰੈਕਟਰ ਨੇ ਹੁਣ
ਰਾਮ ਕੇ, ਉਹ ਰਾਮ ਕੇ ਕਰੀ ਆ, ਮੈਂ ਤਾਂ ਆਪ ਹੈਰਾਨ ਆ।
ਐਕੜੀ ਪਿੱਛੇ ਨੂੰ ਕਰਤੀ।
ਉਹ ਬਾਅਦ ਚੋਂ ਵੀ ਬਚ ਗਿਆ ਟਰਾਲਾ, ਪਲਟਣੇ ਵਾਲਾ ਕੰਮ ਤਾਂ।
ਦਾਬੂ ਦਾ ਟਰਾਲੇ
ਨੇਰੇ ਦਾ ਕੰਮ ਨਾ ਜਿਹੜਾ ਗੱਲ ਆ।
ਨਾ, ਸਹੀ ਗੱਲ ਆ ਨੇਰੇ ਦਾ। ਤਾਂ ਹੀ ਰਾਤ ਨਹੀਂ ਮੈਂ ਲਦਾਈ, ਮੈਂ ਇਹਨਾਂ ਨੂੰ ਕਿਹਾ, ਮੈਂ ਸਵੇਰੇ ਲੱਦ ਦਿਓ ਬਾਈ।
ਨਹੀਂ, ਹੁਣ ਕਾਲੇ ਨੇ ਤਾਂ ਨੇਰੇ ਤੇ ਜ਼ੋਰ ਮਾਰਿਆ।
ਹਾਂ, ਲੈ ਲਿਆ ਪੰਗਾ, ਨਾ ਕੱਢਣਾ ਫੇਰ ਸਵੇਰੇ ਪਿਆ।
ਹਾਂ। ਉਹ ਮੈਂ ਤਾਂ ਉਦੋਂ ਤਾਂ ਕਾਹਲੀ ਕਰ ਗਿਆ, ਮੈਂ ਕਿਹਾ ਸਵਾ ਸਾਡੇ।
ਹਾਂ।
ਟ੍ਰੈਫਿਕ ਬਹੁਤ ਆ।
ਟ੍ਰੈਫਿਕ ਬਹੁਤ, ਤੋਰੇ ਫੇਰੇ ਵਾਲੇ ਜ਼ਿਆਦਾ ਹੋਣੇ, ਰੁਕਦਾ ਵੀ ਨਹੀਂ ਅਗਲਾ ਹੈ।
ਤਾਂ ਕਰਕੇ ਬਾਈ ਕੱਢਣੀ ਪੈ ਗਈ।
ਠੀਕ।
ਅੱਗੇ ਤਾਂ ਮੈਂ ਨਹੀਂ ਰਾਤ ਨੂੰ ਮਾਸੜ ਤੈਨੂੰ ਪਤਾ ਉੱਥੇ ਹੀ ਖੋਲ ਦੇਣਾ।
ਚੱਲ ਬਾਕੀ ਕਢਾਉਣੇ ਆ ਬਾਈ, ਫਿਰ ਦਿਖਾਉਣੇ ਆ ਤੁਹਾਨੂੰ।
ਓਏ। ਦਬ ਗਿਆ ਟਾਇਰ। ਗਿੱਲਾ ਬਹੁਤ ਹੈ। ਲਿਆਉਣਾ।
ਇੱਧਰ ਨੂੰ ਕਢਾ ਲਾ ਮੈਂ ਕਹਿੰਦਾ। ਇੱਧਰ ਚੜਾਊਂਗਾ ਮੈਂ ਕਹਿੰਦਾ, ਇੱਧਰ ਨੂੰ ਚੜਾ ਤੂੰ, ਇੱਧਰ ਨੂੰ ਸੌਖਾ ਜਾਊਗਾ। ਬੈਕ ਤਾਂ ਉਹ ਗਾਹਾਂ ਹੋ ਜਾਣਾ ਯਾਰ, ਘਰ ਪਾ ਘੁੰਮੂਗਾ ਨਹੀਂ। ਉੱਥੇ ਹੀ ਮੁੜੂਗਾ, ਇੱਧਰ ਨੂੰ ਤਾਂ ਤੇਰਾ ਤੇ ਅੱਤੜ ਬਹੁਤ ਆ ਦਾ।
ਯਾਰ, ਥੋੜਾ ਪਿੱਛੇ ਹੁੰਦਾ।
ਹਾਂ, ਥੋੜਾ ਜਿਹਾ ਫਿਰ।
ਗਿੱਲੇ ਦਾ ਚੱਕਰ ਆ। ਗਿੱਲੇ ਟਾਇਰ ਖੜ ਗਏ ਤਾਂ ਜਾਮ ਲਾ ਦੇਣਾ। ਚੱਲ ਚੜ ਜਾ ਨਾ, ਦੇਖੋ। ਉਹ ਆਏਂ ਕਰੀ ਲਾਪਰੀ ਦਾ, ਆਏਂ ਵਧਾ ਲੈਣਾ ਪੂਰਾ, ਠੀਕ ਹੈ, ਵਧਾ ਲਿਆ। ਐਂ ਜੜ ਚ ਮੁੜਦੀ, ਉਹ ਖੇਤ ਚ ਤਾਰ ਲਈ, ਕੋਈ ਚੱਕਰ ਨਹੀਂ ਟਾਇਰ ਇੱਕ।
ਆ ਇਹਦੇ ਵਾਲਾ ਮੁੜ ਜਵੇ, ਤੇਰੇ ਵਾਲਾ ਤਾਂ ਜੇ ਗਾਹਾਂ ਲੰਘ ਜਵੇ। ਲੈ ਬਈ ਸਾਹਿਬਜੋਤ ਦਾ ਗੰਨਾ।
ਚੜ੍ਹ ਗਿਆ। ਚੜ੍ਹਾਤਾ, ਚੜ੍ਹਾਤਾ ਮੁੰਡਿਆਂ ਨੇ। ਬਸ, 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 ਬਸ। ਗਾਂਹ ਕਰ ਲਾ ਥੋੜ੍ਹਾ ਜਿਹਾ। ਅੱਗੇ ਕਰ ਲਾ। ਬਸ। ਹਾਂ ਬਾਈ, ਚੜ੍ਹ ਗਿਆ।
ਉਹ ਪੈਨ ਲੈ ਜੀ,
ਲੈ ਬਾਈ, ਚੜ੍ਹ ਤਾਂ ਸੌਖਾ ਹੀ ਗਿਆ। ਉਹ ਫੱਟਾ ਵੀ ਲੱਦਣਾ ਏ। ਗਿੱਲਾ ਜਿਹਾ ਤਾਂ। ਉਹ ਪਿਆ, ਜਦ ਤੋਂ ਥੱਲੇ ਜਾ ਕੇ ਲੈ ਕੇ ਆ।
ਮੈਨੂੰ ਪਤਾ ਨਾ, ਜੇ ਉਹ ਚਾਣੇ ਚ ਆ ਜਾਂਦਾ ਟਾਇਰ ਇੱਕ।
ਹਾਂ।
ਖਰਾਬ ਤਾਂ ਇੱਧਰ ਵੀ ਨਰਮ ਆ, ਇੱਧਰ ਵੀ।
ਦੋ ਨਾਲੇ ਚੜ੍ਹਨਾ ਤਾਂ, ਸਿੰਗਲ ਨਾਲ ਨਹੀਂ ਤਾਂ ਚੜ੍ਹਨਾ ਇਹ।
ਜੇ ਟਾਇਰ ਹੁੰਦੇ ਫਿਰ ਵੀ ਸ਼ਾਇਦ ਫਰਕ ਪੈ ਜਾਂਦਾ, ਟਾਇਰਾਂ ਕਰਕੇ ਜਮਾ ਹੀ ਨਹੀਂ ਨਾ ਗ੍ਰਿਪ ਬਣਦਾ। ਉਹ ਸਲਿੱਪ ਐ ਖਾਲੀ ਘੁੰਮੀ ਗਿਆ ਜੇ ਪਹਿਲਾਂ ਟਰਾਲੀ ਦਾ।
ਕਰ ਲਈ ਕਾਰਵਾਈ।
ਹਾਂ, ਹਾਂ, ਪਹਿਲਾਂ ਹੱਥ ਖੋਲ੍ਹੀ ਦਾ ਹੁੰਦਾ।
ਬਾਅਦ ਚ ਦੇਖੀਦਾ ਹੈ। ਇਹ ਬਣਾ ਦੇ ਬਾਬੇ ਨੇ, ਲਊਗਾ ਕਿਸੇ ਨੂੰ।
ਆਪਣੇ ਰਸਤੇ ਪਰ ਲਾ ਦੇਣਾ।
ਕਿੱਥੇ? ਅੱਛਾ।
ਜਿੱਥੇ ਲਾ ਦੇਣਾ, ਉੱਥੇ ਆਪਣਾ ਲੈ ਲਿਆ।
ਚਲੋ ਠੀਕ ਹੈ।
ਤੇਰਾ ਹੋਰ ਲੋਡ ਨਹੀਂ ਹੈ ਨਾ।
ਜਗਦੀਪ ਦੇ ਤਾਂ ਦੋ ਖੜੇ ਆ, ਮੈਂ ਕਹਿੰਦਾ।
ਉੱਥੇ ਤਾਂ ਬੁੱਕ ਆ ਜਾਂਦੀ।
ਪੰਮੇ ਦੇ ਵੀ ਖੜਾ, ਮੈਂ ਕਹਿੰਦਾ।
ਨਾ, ਉੱਥੇ ਤਾਂ ਲੈ ਲਿਆ ਯਾਰ।
ਆਹੋ, ਚਲੋ ਤੇ ਚੱਲ ਤੇਰੇ ਘਰ ਮੂਹਰੇ ਠੀਕ ਹੈ।
ਲੈ ਜਾਣਾ ਹੁਣੀ ਆਉਂਦੀ ਨਾਲੇ ਕਹਿੰਦਾ।
ਤੁਰ ਪਏ ਬਾਈ?
ਤੁਰਨਾ ਹੈ ਅੱਧੇ ਘੰਟੇ ਤੱਕ ਤਾਂ।
ਲੱਗ ਜੂਗਾ। ਚਲੋ, ਮਿਲਦੇ ਬਾਈ ਅੱਗੇ।
ਕਿਸੇ ਹੋਰ ਪਰਚੀ ਪਰ।
ਅੱਜ ਦੀ ਦਿਹਾੜੀ 'ਚ ਦੇਖਦੇ ਅੱਜ ਹੋਰ ਕਿਆ ਹੁੰਦਾ। ਕੁਝ ਵੀ।